ਹਾਂਜੀ ਭੈਣ ਜੀ, ਅੱਜ ਤੁਸੀਂ ਇੱਥੇ ਫਤਿਹਗੜ੍ਹ ਥਾਣੇ ਪਹੁੰਚੇ ਤੇ ਕੀ ਕਾਰਨ ਹੈ ਤੇ ਕੀ ਗੱਲ ਹੈ ਜੀ? ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਮਨਜੀਤ ਕੌਰ ਆ, ਕੋਟਲੀ ਢਾਡੀਆਂ ਰਹਿਣ ਵਾਲੀ ਹਾਂ।
ਕਿਹੜਾ ਪਿੰਡ ਹੈ ਜੀ? ਕੀ ਮਸਲਾ ਹੈ ਜੀ ਅੱਜ ਇੱਥੇ?
ਮਸਲਾ ਇਹ ਆ ਕਿ ਮੈਨੂੰ ਮੇਰੇ ਜਿਹੜਾ ਘਰ ਦਾ ਪਰਿਵਾਰ ਆ, ਮੈਨੂੰ ਬਹੁਤ ਤੰਗ ਕਰਦਾ ਹੈ। ਅੱਗੇ ਵੀ ਇਹਨਾਂ ਦੇ ਉੱਤੇ 26 ਦਾ ਕੇਸ, 326 ਚੱਲਣ ਡਈ ਆ ਕੇਸ ਕਚਹਿਰੀ ਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਫੇਰ ਜ਼ਮੀਨ ਰੋਕਣ ਡਏ ਨੇ। ਉਸ ਤੋਂ ਬਾਅਦ ਮੈਨੂੰ ਘਰ ਆਣ ਕੇ ਮਾਰ ਕੇ ਗਏ ਨੇ।
ਕੌਣ ਰੋਕਣ ਦੇ ਤੇ ਕੌਣ ਮਾਰ ਕੇ ਗਏ ਨੇ ਜੀ?
ਮਾਰ ਕੇ ਮੇਰੀ ਇੱਕ ਜਠਾਣੀ, ਇੱਕ ਜੇਠ ਆ, ਇੱਕ ਜੇਠ ਦਾ ਮੁੰਡਾ ਆ।
ਕੀ ਨਾਮ ਕੀ ਉਹਨਾਂ ਦੇ ਸਾਰਿਆਂ ਦੇ ਨਾਮ?
ਇੱਕ ਦਾ ਨਾਂ ਕਵਲਜੀਤ ਕੌਰ ਆ ਜਠਾਣੀ ਦਾ ਨਾਂ, ਜੇਠ ਦਾ ਨਾਂ ਆ ਦਲਬੀਰ ਸਿੰਘ ਤੇ ਸੁਖਰਾਜ ਸਿੰਘ ਜੇਠ ਦੇ ਮੁੰਡੇ ਦਾ ਨਾਂ ਆ, ਤੇ ਲਾਗੇ ਹੈਗਾ ਆ ਕੁਲਦੀਪ ਸਿੰਘ, ਗਵਾਂਢੀ ਆ ਉਹ ਸਾਡਾ, ਤੇ ਇੱਕ ਆਤਮਜੀਤ ਸਿੰਘ ਆ।
ਹਾਂਜੀ। ਹੂੰ ਹੂੰ। ਕੀ ਕਾਰਨ ਹੈ ਜੀ ਹੁਣ ਤੁਹਾਡੇ ਘਰ ਆਣ ਕੇ ਕੁੱਟਣ ਦਾ ਜੀ ਤੁਹਾਨੂੰ ਕਾਰਨ?
ਕਾਰਨ ਮੈਨੂੰ ਮਤਲਬ ਦਬਦਬਾ ਹੀ ਇੰਨਾ ਕੁ ਪਾਉਣ ਡਏ ਆ ਕਿ ਇਹ ਮਤਲਬ ਇੱਥੋਂ ਚਲੀ ਜਾਵੇ। ਮੇਰਾ ਬਾਲ ਬੱਚਾ, ਬੇਟੀ ਆ 13 ਸਾਲਾਂ ਦੀ ਆ, ਉਹ ਖਾਂਦੀ ਪੀਂਦੀ ਵੀ ਕੁਛ ਨਹੀਂ ਆ, ਬੋਲਦੀ ਵੀ ਨਹੀਂ ਆ ਉਹ, ਤੇ ਦਬਦਬਾ ਹੀ ਇੰਨਾ ਕੁ ਪਾਉਣ ਡਏ ਕਿ ਇਹ ਚੱਲ ਜੇ ਇੱਥੋਂ। ਤੰਗ ਪਰੇਸ਼ਾਨ ਮੈਨੂੰ ਕਰਨ ਡਏ ਨੇ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਡਏ ਨੇ। ਤੇ ਮੈਨੂੰ
ਕਿਉਂ ਕਰਨ ਦੇ, ਕਾਰਨ ਕੀ ਹੈ?
ਕਾਰਨ ਮੇਰੀ ਜ਼ਮੀਨ ਦੇ ਚੱਲਦੇ ਡਏ ਨੇ।
ਹਾਂ। ਕਿੰਨੀ ਜ਼ਮੀਨ ਹੈ ਜੀ?
ਜ਼ਮੀਨ ਇੱਕ ਇੱਕ ਕਿੱਲਾ ਆ, ਸਾਰਿਆਂ ਨੂੰ ਵੰਡੇ ਆਈ ਆ। ਅਸੀਂ ਸ਼ੁਰੂ ਤੋਂ ਵਾਹੁਣ ਡਏ ਆ।
ਹਾਂਜੀ।
ਹੁਣ ਪਿੱਛੇ ਮੈਨੂੰ ਕਣਕ ਨਹੀਂ ਬੀਜਣ ਦਿੱਤੀ।
ਹੂੰ।
ਹੁਣ ਵੀ ਮੈਨੂੰ ਕੱਲ੍ਹ ਆਣ ਕੇ ਪੱਠੇ ਬੀਜਣ ਲੱਗੇ ਆ, ਸਾਨੂੰ ਆਣ ਕੇ ਰੋਕਤਾ ਆ। ਕੱਲ੍ਹ ਵੀ ਸਾਨੂੰ ਧਮਕੀਆਂ ਦਿੰਦੇ ਨੇ।
ਹਾਂਜੀ।
ਹੁਣ ਵੀ ਘਰ ਆਣ ਕੇ ਕੱਪੜੇ ਪਾੜ ਕੇ ਗਏ ਆ, ਮਾਰ ਕੁੱਟ ਕੇ ਗਏ ਆ, ਸਾਡੇ ਨਾਲ ਮਾਰ ਕੁੱਟ ਦੀ ਕਟਾਈ ਕਰਕੇ ਗਏ ਆ।
ਆਹ ਫੋਟੋ ਕਿਹਨਾਂ ਦੀ ਹੈ ਜੀ ਜਿਹੜੀ ਤੁਸੀਂ ਵਿਖਾਓਗੇ?
ਇਹ ਮੇਰੀ ਆ ਫੋਟੋ।
ਇਹ ਕਿੱਦਣ ਦੀ ਘਟਨਾ ਹੈ ਜਿਹੜੀ ਤੁਹਾਨੂੰ ਕੁੱਟਮਾਰ ਹੋਈ ਹੈ?
ਇਹ 12ਵੇਂ ਮਹੀਨੇ ਦੀ ਘਟਨਾ।
ਅੱਛਾ ਜੀ। ਇਹ
ਤੇ ਪੁਲਿਸ ਨੇ ਕੋਈ ਮੇਰੀ ਕਾਰਵਾਈ ਨਹੀਂ ਕੀਤੀ ਆ।
ਹਾਂਜੀ।
ਪੁਲਿਸ ਇਹਨਾਂ ਨਾਲ ਰਲੀ ਹੋਈ ਆ,
ਹੂੰ
ਕੋਈ ਸੁਣਵਾਈ ਨਹੀਂ ਪੁਲਿਸ ਕਰਨ ਡਈ ਆ।
ਹੂੰ।
ਮੈਂ ਇੰਨੀ ਭੱਜ ਦੌੜ ਕੀਤੀ ਆ ਪੁਲਿਸ ਰਾਹੀਂ, ਐਸਐਸਪੀ ਦਫ਼ਤਰੇ, ਡੀਸੀ ਦਫ਼ਤਰੇ, ਸਾਰੀ ਜਗ੍ਹਾ ਜਾਣ ਡਈ ਆ। ਡਾਕਟਰ ਮੈਡੀਕਲ ਵੀ ਕੱਟ ਕੇ ਆਇਆ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਆ। ਕੰਧ ਵੀ ਢੱਠੀ ਆ, ਉਹਦੀ 750 ਕਰਤੀ ਆ ਸਾਡੇ ਉੱਤੇ, ਤੇ ਜ਼ਮੀਨ ਦੀ ਆ ਕਣਕ ਵੱਢਣ ਲੱਗੇ ਉੱਤੇ ਵੀ ਤੇ ਕਰਤੇ 751 ਕਰਤੀ ਆ।
ਕੀ ਕਾਰਨ ਹੈ ਪੁਲਿਸ ਵੱਲੋਂ ਕਾਰਵਾਈ ਨਾ ਕਰਨ ਦਾ ਜੀ?
ਉਹ ਇਹਨਾਂ ਨਾਲ ਰਲੀ ਹੋਈ ਆ, ਇਹਨਾਂ ਨਾਲ ਰਲ ਕੇ ਸਾਡੇ ਤੇ ਦਬਦਬਾ ਇਸ ਤਰ੍ਹਾਂ। ਉਹ ਵੀ ਜਿੱਥੇ ਵੀ ਮੈਂ ਜਾਂਦੀ ਆ, ਨਹੀਂ ਮੇਰੀ ਸੁਣਵਾਈ ਕਰਦੇ ਆ। ਕੱਲ੍ਹ ਵੀ ਇੱਥੇ ਮੈਂ ਆਈ ਆ ਡਿਪਟੀ ਦਫ਼ਤਰੇ, ਇਹਨਾਂ ਨੇ ਵੀ ਆਉਂਦਿਆਂ ਹੀ ਮੈਨੂੰ ਕਹਿ ਦਿੱਤਾ ਆ, ਉੱਥੇ ਜਾਓ ਅਲੀਵਾਲ ਥਾਣੇ 'ਚ ਕਹਿ ਕੇ, ਤੇ ਆਂਦੇ ਇਹਨਾਂ ਦੀ ਕਾਰ ਬਣਦੀ ਦੋ ਘਰਾਂ ਤੇ ਕਾਰਵਾਈ ਕਰ ਦਿਓ।
ਹਾਂਜੀ।
ਮੇਰੀ 1 ਰੁਪਈਏ ਦੀ ਇਹਨਾਂ ਨੇ ਸੁਣੀ ਨਹੀਂ ਆ ਗੱਲ, ਕਿਹੜੀ ਗੱਲੋਂ ਆਂਦੇ ਆ ਕਾਰਵਾਈ ਕਰ ਦਿਓ।
ਆ ਤੁਸੀਂ ਜਥੇਬੰਦੀ ਵੱਲੋਂ ਨਾਲ ਪਹੁੰਚੇ, ਕੀ ਵਿਸ਼ਵਾਸ ਦਵਾਇਆ ਜਥੇਬੰਦੀ ਨੇ ਤੁਹਾਨੂੰ?
ਸਾਨੂੰ ਬੜਾ ਵਿਸ਼ਵਾਸ ਆ।
ਕੀ ਕਹਿੰਦੇ?
ਇਹਨਾਂ ਨੇ ਆਖਿਆ ਅਸੀਂ ਜੋ ਬਣਦਾ ਹੱਕ ਦਵਾਵਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਫਤਿਹਗੜ੍ਹ ਚੌਂਕੀ 'ਚ ਪਹੁੰਚੇ ਥਾਣੇ, ਤੇ ਕੀ ਕਾਰਨ ਹੈ ਤੇ ਕੀ ਆਪਣਾ ਜਥੇਬੰਦੀ ਦਾ ਨਾਮ ਦੱਸ ਦਿਓ।
ਮੈਂ ਹਰਦੀਪ ਸਿੰਘ ਬੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਅੱਜ ਅਸੀਂ ਫਤਿਹਗੜ੍ਹ ਚੂੜੀਆਂ ਡਿਪਟੀ ਸਾਹਿਬ ਦਫ਼ਤਰ ਆਏ ਹਾਂ।
ਹਾਂਜੀ।
ਇਹ ਸਾਡੇ ਭੈਣ ਜੀ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹਨਾਂ ਤਸ਼ੱਦਦ ਹੋ ਰਿਹਾ ਆ ਔਰ ਸੁਣਵਾਈ ਕਿਤੇ ਨਹੀਂ ਹੋ ਰਹੀ। ਇਹਨਾਂ ਦਾ ਕੋਰਟ ਦੇ ਵਿੱਚ 326 ਦਾ ਕੇਸ ਚੱਲਦਾ ਪਿਆ ਆ। ਕੇਸ ਚੱਲਣ ਦੇ ਬਾਵਜੂਦ ਵੀ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੇ ਜੇਠ ਜਠਾਣੀ ਔਰ ਬਾਕੀ ਪਰਿਵਾਰ ਦੇ ਜੀਅ ਇਹਨੂੰ ਤੰਗ ਪਰੇਸ਼ਾਨ ਕਰਦੇ ਨੇ। ਇਹਨਾਂ ਦੀ ਜਿਹੜੀ ਬਣਦੀ ਹਿੱਸੇ ਦੀ ਪੈਲੀ ਆ, ਉਹ 'ਤੇ ਉਹ ਕਬਜ਼ਾ ਕਰਨਾ ਚਾਹੁੰਦੇ ਨੇ। ਜੇ ਕਿਤੇ ਥਾਣੇ ਪਠਾਣੇ ਜਾਂਦੇ ਨੇ ਤਾਂ ਉੱਥੇ ਕੋਈ ਸੁਣਵਾਈ ਨਹੀਂ ਹੈਗੀ। ਪਤਾ ਨਹੀਂ ਕਿੰਨੀਆਂ ਦਰਖਾਸਤਾਂ ਇਹਨਾਂ ਨੇ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਦੇ ਚੁੱਕੇ ਨੇ, ਪਰ ਸੁਣਵਾਈ ਕਿਤੇ ਨਹੀਂ। ਕੱਲ੍ਹ ਦੁਬਾਰਾ ਫਿਰ ਇਹ ਦਰਖਾਸਤ ਦੇ ਕੇ ਆਏ ਕਿ ਸਾਨੂੰ ਪੈਲੀ ਵਾਹੁਣ ਨਹੀਂ ਦਿੰਦੇ। ਡਿਪਟੀ ਸਾਹਿਬ ਦਫ਼ਤਰ ਆਏ ਸੀ, ਪਰ ਇੱਥੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਪਿਛਲੇ 12ਵੇਂ ਮਹੀਨੇ ਵਿੱਚ ਇਹਨਾਂ ਦੇ ਘਰ ਆ ਕੇ ਇਹਨਾਂ ਦੀ ਕੁੱਟਮਾਰ ਕੀਤੀ ਗਈ। ਇਹ ਬੀਬੀ ਦੇ ਕੱਪੜੇ ਪਾੜੇ ਗਏ, ਖੂਨ ਨਾਲ ਲੱਥਪੱਥ ਹੋਈ ਇਹ ਫੋਟੋ ਆ। ਪਰ ਐਮਐਲਆਰ ਕੱਟਣ ਦੇ ਬਾਵਜੂਦ ਵੀ ਪੁਲਿਸ ਨੇ ਹੁਣ ਤੱਕ ਕਾਰਵਾਈ ਨਹੀਂ ਕੀਤੀ ਗਈ। ਕਾਨੂੰਨ ਮੁਤਾਬਕ ਜਦੋਂ ਡਾਕਟਰ ਮੈਡੀਕਲ ਰਿਪੋਰਟ ਆਉਂਦੀ ਹੈ ਤਾਂ ਪੁਲਿਸ ਤੁਰੰਤ ਕਾਰਵਾਈ ਕਰਦੀ ਹੈ, ਪਰ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਦੇਖੋ, ਜੇ ਕਿਸੇ ਗਰੀਬ ਦੀ ਕਿਤੇ ਸ਼ਾਸਨ ਪ੍ਰਸ਼ਾਸਨ ਸੁਣਵਾਈ ਨਹੀਂ ਹੈਗੀ ਤੇ ਫਿਰ ਸਰਕਾਰੀ ਅਦਾਰੇ ਬਣਾਏ ਕਾਹਦੇ ਵਾਸਤੇ ਨੇ? ਜੇ ਕਿਸੇ ਗਰੀਬ ਦੀ ਸੁਣਵਾਈ ਨਹੀਂ ਹੋਣੀ, ਜੇ ਕਿਸੇ ਨੂੰ ਇਨਸਾਫ ਨਹੀਂ ਮਿਲਣਾ। ਅਸੀਂ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਤੋਂ ਇਹ ਮੰਗ ਕਰਦੇ ਆ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਸਾਨੂੰ ਮਜਬੂਰਨ ਡਿਪਟੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨਾ ਪਵੇ।
ਕਾਰਨ ਕੀ ਹੈ ਜੀ ਪੁਲਿਸ ਵੱਲੋਂ ਨਾ ਕਾਰਵਾਈ ਕਰਨ ਦਾ ਜੀ?
ਹੋ ਸਕਦਾ ਇਹਨਾਂ ਤੇ ਕੋਈ ਸਿਆਸੀ ਦਬਾਅ ਹੋਵੇ ਜਾਂ ਫਿਰ ਜੇ ਦੋਸ਼ੀ ਪਾਰਟੀ ਆ ਉਹ ਪੁਲਿਸ ਨਾਲ ਮਿਲੇ ਹੋਣ। ਮੈਂ ਤਾਂ ਇੱਥੋਂ ਤੱਕ ਕਹਿੰਦਾ ਕਿ ਡਿਪਟੀ ਸਾਹਿਬ ਵੀ ਇੱਕ ਲੇਡੀਜ਼ ਨੇ ਔਰ ਇਹ ਵੀ ਇੱਕ ਲੇਡੀਜ਼ ਨਾਲ ਧੱਕਾ ਹੋ ਰਿਹਾ ਹੈ। ਇਹ ਕਰਕੇ ਔਰਤ ਜਾਤੀ ਨੂੰ ਔਰਤ ਦੀ ਹੈਲਪ ਕਰਨੀ ਚਾਹੀਦੀ ਆ, ਉਹਦਾ ਪੱਖ ਸੁਣਨਾ ਚਾਹੀਦਾ ਆ, ਉਹਨੂੰ ਇਨਸਾਫ ਦੇਣਾ ਚਾਹੀਦਾ।
ਅਗਰ ਜੇ ਇਨਸਾਫ ਨਹੀਂ ਮਿਲਦਾ, ਤੁਹਾਡਾ ਅਗਲਾ ਸਟੈਪ ਕੀ ਹੋਊ?
ਤੇ ਫਿਰ ਅਗਲਾ ਸਟੈਪ ਸਾਡਾ ਇਹੀ ਆ ਕਿ ਮਜਬੂਰਨ ਸਾਨੂੰ ਫਿਰ ਡਿਪਟੀ ਸਾਹਿਬ ਦਫ਼ਤਰ ਦਾ ਘਿਰਾਓ ਕਰਨਾ ਪਵੇਗਾ ਔਰ ਜਿੰਨੇ ਵੀ ਰਾਹਗੀਰ ਆਉਣ ਜਾਣਗੇ, ਜੋ ਕੋਈ ਖੱਜਲ ਖੁਆਰ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਹਾਂਜੀ ਸਰ, ਕੀ ਨਾਂ ਜੀ?
ਦਲਬੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਕੋਟਲੀ ਢਾਡੀਆਂ।
ਹਾਂਜੀ ਸਰ, ਇੱਕ ਨਾ ਤੁਹਾਡੇ ਤੇ ਰਣਜੀਤ ਕੌਰ ਨੇ ਇਲਜ਼ਾਮ ਲਾਏ ਆ ਵੀ ਜਿਹੜੀ ਮੇਰੀ ਪੈਲੀ ਹੜੱਪਣ ਦਾ ਕਾਰਨ ਹੈ, ਉਹਦਾ ਕੀ ਕਾਰਨ ਹੈ ਤੇ ਕੀ ਗੱਲ ਹੈ ਜੀ?
ਉਹ ਮਾਤਾ ਦੀ ਪੈਲੀ ਇਹ ਦੋ ਕਨਾਲ ਦੀ ਝਗੜਾ ਆ, ਤੋਂ ਦੋ ਕਨਾਲ ਹੀ ਛੱਡਦੇ ਤੇ ਆਪਣੀ ਛੇ ਕਨਾਲ ਹੀ ਵਾਹ ਲੇ।
ਹੂੰ। ਹਾਂਜੀ।
ਤੇ ਜਿੰਨਾ ਚਿਰ ਮਾਤਾ ਦੇ ਇਲਾਜ ਤੇ ਤੇ ਮਾਤਾ ਦੇ ਭੋਗ ਤੇ ਪੈਸੇ ਲੱਗੇ, ਉਹ ਤੀਜਾ ਹਿੱਸਾ ਦੇ ਦੇ ਤੇ ਆਪਣੀ ਪੈਲੀ ਵਾਹ ਲੇ।
ਹੂੰ। ਹਾਂਜੀ, ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਜਦੋਂ ਮੈਨੂੰ ਘਰ ਜਾਂਦੀ ਆ ਤੇ ਮੈਨੂੰ ਕੁੱਟਦੇ ਮਾਰਦੇ, ਇੱਕ ਦਿਨ ਜਿਹੜਾ ਵੀ ਆਏ ਆ ਕੰਧ ਟੱਪ ਕੇ, ਜਿਹੜਾ ਵੀ ਉਹਨਾਂ ਮੇਰੇ ਕੱਪੜੇ ਪਾੜੇ, ਮੈਨੂੰ ਕੁੱਟਿਆ ਮਾਰਿਆ, ਉਹਦਾ ਕੀ ਕਾਰਨ ਹੈ?
ਇਹ ਝੂਠਾ ਬਣਾਇਆ ਇਹਨਾਂ, ਝੂਠਾ ਬਣਾਇਆ ਸਾਰਾ, ਇਹ ਝੂਠ ਬਣਾਇਆ
ਹਾਂਜੀ। ਹੂੰ।
ਆ।
ਹੂੰ।
ਇਹਦੇ ਕੰਧ ਸਾਰੀ ਢੱਠੀ ਹੈ, ਬਾਹਰ ਹੀ ਟੱਪਣਾ ਕਿੰਨੇ।
ਉਹਨਾਂ ਇਹ ਵੀ ਕਿਹਾ ਵੀ ਜਦੋਂ ਮੈਂ ਘਰ ਨਹੀਂ ਹੁੰਦੀ ਤੇ ਇਹਨਾਂ ਮੇਰਾ ਜਿਹੜੇ ਵੀ ਆਣ ਕੇ ਘਰ ਦੇ ਵਿੱਚ ਜਿਹੜੇ ਵੀ ਕੰਧ ਕਰ ਲਈ ਆ, ਉਹਦਾ ਕੀ ਕਾਰਨ ਹੈ?
ਕੰਧ
ਘਰ ਦੇ ਵਿੱਚ ਕੀਤੀ ਹੈ ਜੀ।
ਉਹ ਸਾਡੇ ਵਾਲੀ ਜਿਹੜੀ।
ਉਹ ਨਾ, ਉਹ ਕੋਈ ਕੰਧ ਨਹੀਂ, ਉਹ 10 ਸਾਲ ਤੋਂ ਕੰਧ ਬਣੀ ਆਈ ਪਹਿਲਾਂ।
ਹੂੰ।
ਇਹਨੇ ਜਿਹੜੀ ਕੰਧ ਢਾਈ, ਹੁਣ 10 ਸਾਲ ਤੋਂ ਗੇਟ ਕੌਣ ਢਾਵੇ ਕੋਈ?
ਹੂੰ ਹੂੰ।
ਜੇ ਇਹਨੇ ਕੰਧ ਸਿੱਧੀ ਕਰਨੀ ਹੈ ਤੇ ਆਪਣਾ ਥਾਂ ਸਾਡੇ ਭਰਾ ਦਾ ਜਿਹੜਾ ਲਿਆ, ਉਹ 1.5 ਲੱਖ ਲੱਲੇ ਤੇ ਥਾਂ ਸਾਡਾ ਵਾਪਸ ਕਰ ਦੇ, ਆਪਣਾ ਇਹ ਕੰਧ ਸਿੱਧੀ ਕਰ ਲੇ।
ਬੀਬੀ ਦਾ ਕਹਿਣਾ ਵਾ ਕਿ ਜਿਹੜੀ ਸ਼ੇਖ ਨਾਲ ਮੇਰੀ ਪੈਲੀ ਆ, ਉਹ ਵੀ ਨਹੀਂ ਵਾਹੁਣ ਦਿੰਦੇ ਮੈਨੂੰ।
ਉਹ ਆਪਣੀ ਵਾਏ, ਦੋ ਗੁਣਾਈ ਦਾ ਸਾਡਾ ਝਗੜਾ, ਦੋ ਗੁਣਾਈ ਪੈਸੇ ਸਾਡਾ ਲੱਗਾ ਲਗਾਇਆ ਦੇ ਦੇ, ਮਾਤਾ ਦੇ ਜਿੰਨੇ ਪੈਸੇ ਲੱਗੇ ਆ, ਤੀਜਾ ਹਿੱਸਾ ਤੇ ਆਪਣੀ ਵਾਲੇ।
ਉਹਨਾਂ ਇਹ ਵੀ ਕਿਹਾ ਵੀ ਜਦੋਂ ਮੇਰੀ ਕਣਕ ਹੋਈ ਆ ਤੇ ਉਹ ਵੀ ਜਿਹੜੇ ਇੱਕ ਕਿੱਲੇ ਦੀ ਜਿਹੜੀ ਵੀ ਵਾਹੀ ਸੀ, ਉਹ ਸਾਰੀ ਵੀ ਇਹ ਵਢਾ ਕੇ ਤੇ ਆਪ ਲੈ ਗਈ।
ਉਹ ਕਣਕ ਸਾਡੀ ਆਪਣੀ ਸੀ। ਸਾਡੀ ਕਣਕ ਇਹ 10 ਦਿਨ ਡੱਕਦੀ ਰਹੀ ਆ। ਉਹ ਹਾਂ ਮੁੜ ਕੇ ਮੁਲਾਜ਼ਮਾਂ ਨੂੰ ਲਿਆ ਕੇ ਫੇਰ ਵੱਢੀ ਅਸੀਂ, ਫਿਰ 751 ਕਰਵਾਈ ਤੇ ਫੇਰ ਵੱਢੀ। ਸਾਡੀ ਕਣਕ ਆਪਣੀ ਸੀ, ਇਹਦੀ ਕਣਕ ਦੇ ਥਾਂ ਪਿਆ ਆ।
ਬੀਬੀ ਦਾ ਕਹਿਣਾ ਵਾ ਕਿ ਪੁਲਿਸ ਮੇਰੀ ਅਗਵਾਈ ਨਹੀਂ ਕਰਨ ਦੀ, ਕਿਉਂਕਿ ਪੁਲਿਸ ਇਹਨਾਂ ਨਾਲ ਰਲੀ ਹੋਈ ਹੈ।
ਸਾਡਾ ਕਾਹਦਾ ਰਲਣੀ ਪੁਲਿਸ, ਰੋਜ਼ ਜਾਂਦੀ ਥਾਣੇ, ਇਹ ਰੋਜ਼ ਆ। ਸਾਡੇ ਨਾਲ ਕੋਈ ਗੱਲਬਾਤ ਨਹੀਂ ਪੁਲਿਸ ਦੀ। ਅਸੀਂ ਤੇ ਥਾਣੇ ਕਦੀ ਹੁਣ ਗਏ, ਇਹਦੇ ਆ ਇਹਨਾਂ ਕੇਸ ਕੀਤਾ। ਹੁਣ ਤੇ ਅਸੀਂ ਤਾਂ ਕਚਹਿਰੀ ਦਾ ਨਹੀਂ ਪਤਾ ਕਿੱਥੇ ਕਚਹਿਰੀ ਹੈ, ਸਾਨੂੰ ਕੋਰਟ ਦਾ ਪਤਾ ਨਹੀਂ ਕਿੱਥੇ ਆ।
ਥਾਣੇ ਦਾ ਸਾਨੂੰ ਪਤਾ ਨਹੀਂ।
ਇਹਨੇ ਸਾਨੂੰ ਆ ਜਿਹੜਾ ਕੰਮ ਪਾਇਆ, ਕਦੀ 26 ਬਣਾ ਦਿੰਦੀ, ਕਦੀ ਝੂਠਾ ਕੋਈ ਕੇਸ ਬਣਾ ਦਿੰਦੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤੇ ਇਹੋ ਆਨੇ ਸਾਡਾ ਜਿਹੜਾ ਵੀ ਹਿਸਾਬ ਕਿਤਾਬ ਆ, ਜਿੱਦਾਂ ਪੈਲੀ ਆ, ਇਹ ਸਾਡਾ ਤੀਜਾ ਹਿੱਸਾ ਦੇ ਦੇ ਤੇ ਸਾਡਾ ਫੈਸਲਾ ਆ। ਜਿਹੜੀ ਕੰਧ ਆ, ਉਹ ਕੰਧ ਅਸੀਂ ਕਿਸੇ ਦਾ ਗੇਟ ਵਾ ਕੇ ਸਿੱਧੀ ਕਰਾ ਨਹੀਂ ਸਕਦੇ।
ਨਹੀਂ, ਕੰਧ ਜਿੱਥੇ ਉੱਥੇ ਕਰ ਲੈਣ, ਜਿੱਥੇ ਨਹੀਂ ਧਰੀ ਉਹ ਉੱਥੇ ਕਰ ਲੈਣ।
ਜਿੱਥੇ ਕੰਧ ਕਰਨੀ ਹੈ, ਬਾਹਰਲੀ ਕੰਧ, ਉਹ ਕਰਨ। ਅਸੀਂ ਕੋਈ ਕੰਧ ਡੱਕੀ ਨਹੀਂ, ਕੰਧ ਡੱਕੀ ਗਾਵਾਂ ਡੀਆਂ ਨੇ ਵੀ ਇੱਕ ਗਲੀ ਦੇ ਵਿੱਚ ਇੱਕ ਫੁੱਟ ਜਿਹੜੀ ਬਾਹਰ ਕੰਧ ਕਰਦੀ ਸੀ।
ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਜਦੋਂ ਪਰਸੋਂ ਆਪਣੀ ਪੈਲੀ ਜਿਹੜੀ ਵਾਹੁਣ ਲੱਗੇ ਹਾਂ ਤੇ ਨਾਨਕੇ ਜਿਹੜਾ ਵੀ ਡੱਕਿਆ, ਉਹਦਾ ਕੀ ਕਾਰਨ ਹੈ?
ਕੋਈ ਡੱਕਿਆ ਨਹੀਂ। ਹਾਂ, ਜਿਹੜਾ ਟਰੈਕਟਰ ਵਾਲਾ ਆਇਆ ਉਹਨੂੰ ਪੁੱਛ ਕੇ ਵੇਖ ਲੈਣ। ਉਹਨੂੰ ਆਂਹਦੇ ਸੀ ਪੈਲੀ ਵਾਹੋ, ਉਹ ਆਂਹਦਾ ਸੀ ਝਗੜਾ ਜਿੰਦਾ ਤੁਹਾਡਾ ਮੁੱਕਦਾ ਨਹੀਂ, ਮੈਂ ਨਹੀਂ ਪੈਲੀ ਵਾਹੁਣੀ। ਸਾਰਾ ਸਾਨੂੰ 6 ਤਰੀਕ ਨੂੰ ਅਸੀਂ SDM ਦੇ ਸਾਡੀ ਤਰੀਕ ਸੀ, ਉਦੋਂ ਅਸੀਂ ਤਰੀਕ 'ਤੇ ਜਦੋਂ ਗਏ ਤਾਂ ਅਸੀਂ ਮੁੜ ਕੇ ਸਾਨੂੰ ਤਰੀਕ ਪੈ ਗਈ ਹੈ 25 ਫਤਿਹਗੜ੍ਹ।
ਕਿੱਥੇ SDM ਦੇ ਫਤਿਹਗੜ੍ਹ?
ਫਤਿਹਗੜ੍ਹ।
ਹਾਂਜੀ।
ਤੇ ਇਹਦੇ ਦੋਵਾਂ ਭਰਾਵਾਂ ਨੇ ਸਾਨੂੰ ਫਤਿਹਗੜ੍ਹ ਗਾਲਮੰਦਾ ਕੀਤਾ, ਸਾਡੇ ਗਲ ਪਏ ਆ ਤੇ ਇਹਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਥਾਣੇ ਰਿਪੋਰਟ ਦਿੱਤੀ ਆ, ਇਹ ਕੱਲ੍ਹ ਅਸੀਂ ਦੇ ਕੇ ਗਏ ਆ।
ਕਾਰਨ ਕੀ ਹੈ ਇਹਦੇ ਭਰਾਵਾਂ ਦਾ ਗਲ ਪੈਣ ਦਾ?
ਭਾਰਾਂ ਦਾ ਇਹੋ ਆ ਵੀ ਗਲ ਪੈਣ ਦਾ ਵੀ ਇਹ ਜਿਹੜੀ ਆ ਇਹ ਲਈ ਫਿਰਦੀ, ਕਦੀ ਕੋਈ ਕਰਦੀ ਆ, ਕਦੀ ਕੋਈ ਕਰਦੀ ਆ, ਵੀ ਅਸੀਂ ਉਹਨੂੰ ਮਰਵਾ ਲਈਏ ਭਰਾ ਇਹਦਾ ਨੇ ਨੂੰ ਤੇ ਅਸੀਂ ਪੈਲੀ ਜਿਹੜੀ ਆਪਣੇ ਨਾਲ ਲੈ ਜਾਈਏ। ਇਸੇ ਕਰਕੇ ਤੁਰੀ ਫਿਰਦੀ ਆ। ਉਹ ਭਰਾ ਵੀ ਇਹਦੇ ਵਾਂਗ ਵਰਗੇ ਇਦਾਂ ਹੀ ਤੁਰੇ ਫਿਰਦੇ ਆ।
ਤੁਸੀਂ ਕੀ ਮੰਗ ਕਰਦੇ?
ਅਸੀਂ ਆਨੇ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਆ ਵੀ ਜੇ ਇਦਾਂ ਕਿਤੇ ਗਾਂਹ ਸੱਟ ਸੁੱਟ ਲਾ ਦੇਣ।
ਐਦਾਂ ਤੇ ਜਿੱਥੇ ਮਰਜ਼ੀ ਇਹ ਗੱਲ 'ਚ ਪੈ।